ਪਿਛਲੇ ਲੰਬੇ ਸਮੇਂ ਤੋਂ ਸ਼ਹਿਰ ਨਿਵਾਸੀਆਂ ਦੀ ਮੰਗ ਨੂੰ ਦੇਖਦੇ ਹੋਏ ਧੂਰੀ ਵਿੱਚ ਪਹਿਲਾ ਅਲਟਰਾਸਾਊਂਡ ਸਕੈਨ ਸੈਂਟਰ ਖੁੱਲ੍ਹ ਗਿਆ ਹੈ, ਜਿਸ ਦਾ ਉਦਘਾਟਨ ਵਾਕ ਬੋਰਡ ਦੇ ਮੈਂਬਰ ਡਾਕਟਰ ਅਨਵਰ ਪਸੌੜ ਅਤੇ ਸਮਾਜ ਸੇਵੀ ਰਣਧੀਰ ਸਿੰਘ ਧੀਰਾ ਨੇ ਕੀਤਾ। ਇਸ ਮੌਕੇ ਤੇ ਡਾਕਟਰ ਅਨਵਰ ਪਸੌੜ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸ਼ਹਿਰ ਵਿੱਚ ਪਹਿਲਾ ਅਲਟਰਾਸਾਊਂਡ ਸਕੈਨ ਸੈਂਟਰ ਖੁੱਲ੍ਹਿਆ ਹੈ, ਜਿਸ ਨਾਲ ਲੋਕਾਂ ਨੂੰ ਕਾਫੀ ਫਾਇਦਾ ਹੋਵੇਗਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਪਿਛਲੇ ਦਹਾਕਿਆਂ ਤੋਂ ਸ਼ਹਿਰ ਨਿਵਾਸੀਆਂ ਨੂੰ ਅਲਟਰਾਸਾਊਂਡ ਕਰਵਾਉਣ ਦੇ ਲਈ ਧੂਰੀ ਤੋਂ ਪੰਦਰਾਂ ਕਿਲੋਮੀਟਰ ਸੰਗਰੂਰ ਜਾਣਾ ਪੈਂਦਾ ਸੀ, ਜੋ ਕਿ ਹੁਣ ਇਸ ਅਲਟਰਾਸਾਊਂਡ ਦੇ ਖੁੱਲ੍ਹਣ ਨਾਲ ਗਰੀਬ ਲੋਕਾਂ ਨੂੰ ਜਿੱਥੇ ਫਾਇਦਾ ਹੋਵੇਗਾ, ਉੱਥੇ ਹੀ ਪੈਸੇ ਦੀ ਵੀ ਬਚਤ ਹੋਵੇਗੀ।
ਅੱਜ ਮਲੇਰਕੋਟਲਾ ਸਕੈਨਿੰਗ ਸੈਂਟਰ ਜੋ ਧੂਰੀ ਵਿਖੇ ਖੁੱਲ੍ਹਿਆ ਸਿਵਲ ਹਸਪੀਟਲ ਦੇ ਨੇੜੇ, ਤੇ ਅਸੀਂ ਆਪਣੇ ਵੱਲੋਂ, ਸਮੁੱਚੀ ਪਾਰਟੀ ਵੱਲੋਂ, ਜਿੰਨੇ ਵੀ ਸਾਥੀ ਪਹੁੰਚੇ ਸਾਰਿਆਂ ਵੱਲੋਂ ਮੁਬਾਰਕਬਾਦ ਦਿੰਦੇ ਹਾਂ, ਕਿਉਂਕਿ ਧੂਰੀ ਦੇ ਵਿੱਚ ਬਹੁਤ ਲੰਮੇ ਸਮੇਂ ਤੋਂ ਸਕੈਨਿੰਗ ਸੈਂਟਰ ਦੀ ਲੋੜ ਸੀ। ਧੂਰੀ ਵਾਸੀਆਂ ਨੂੰ ਜਦੋਂ ਵੀ ਕਿਸੇ ਨੇ ਸਕੈਨਿੰਗ ਕਰਾਉਣ ਲਈ ਜਾਣਾ ਪੈਂਦਾ ਸੀ ਤਾਂ ਸੰਗਰੂਰ ਜਾਂ ਮਲੇਰਕੋਟਲੇ ਜਾਣਾ ਪੈਂਦਾ ਸੀਗਾ। ਪਹਿਲੀ ਦਫਾ ਹੋਇਆ ਕਿ ਧੂਰੀ 'ਚ ਸਕੈਨਿੰਗ ਸੈਂਟਰ ਆਇਆ ਔਰ ਧੂਰੀ ਦਾ ਜਿਹੜਾ ਸਿਵਲ ਹਸਪੀਟਲ ਆ, ਇਹ ਵੀ ਬਹੁਤ ਜਲਦੀ ਅਪਗ੍ਰੇਡ ਹੋ ਰਿਹਾ। ਇੱਥੇ ਫੁੱਲ ਜਿਹੜੀਆਂ ਫੈਸਿਲਿਟੀਆਂ ਦੀ ਲੋੜ ਆ, ਘਾਟਾਂ ਨੇਗੀਆਂ ਲੰਮੇ ਸਮੇਂ ਤੋਂ, ਉਹ ਸਾਰੀਆਂ ਆਉਣ ਵਾਲੇ ਟਾਈਮ ਦੇ ਵਿੱਚ ਪੂਰੀਆਂ ਹੋ ਜਾਣੀਆਂ। ਜੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਇਹ ਹਲਕਾ ਸੀਐਮ ਸਿਟੀ ਬਣਿਆ ਤਾਂ ਇਦਾਂ ਦੇ ਸਕੈਨਿੰਗ ਸੈਂਟਰ ਜਾਂ ਹੋਰ ਜਿਹੜੀਆਂ ਫੈਸਿਲਿਟੀਆਂ ਨੇ ਧੂਰੀ ਵਿੱਚ ਆਉਣ ਲੱਗੀਆਂ ਨੇ। ਨਹੀਂ, ਲੰਮੇ ਸਮੇਂ ਤੋਂ ਧੂਰੀ ਵਾਂਝੀ ਸੀ ਇਸ ਕੰਮਾਂ ਲਈ। ਮੈਂ ਆਪਣੇ ਵੱਲੋਂ ਦੁਬਾਰਾ ਫੇਰ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਧੂਰੀ ਵਾਸੀਆਂ ਲਈ ਖੁਸ਼ੀ ਦੀ ਗੱਲ ਆ ਕਿ ਉਹਨਾਂ ਨੂੰ ਦੂਰ ਨੇੜੇ ਸ਼ਹਿਰਾਂ ਦੇ ਵਿੱਚ ਜਾਣਾ ਪੈਂਦਾ ਸੀ, ਹੁਣ ਜਾਣ ਦੀ ਲੋੜ ਨਹੀਂ, ਧੂਰੀ ਵਿਖੇ ਇਹ ਜਿਹੜੀ ਸੁਵਿਧਾ ਇਹ ਉਪਲਬਧ ਹੋ।
ਫਿਲਹਾਲ ਅਸੀਂ ਅਲਟ ਸਿਰਫ ਅਲਟਰਾਸਾਊਂਡ ਦੀ ਸੇਵਾਵਾਂ ਸ਼ੁਰੂ ਕੀਤੀਆਂ ਨੇ ਅਤੇ ਆਉਣ ਵਾਲੇ ਟਾਈਮ ਵਿੱਚ ਸੀ ਟੀ ਵਗੈਰਾ ਸ਼ੁਰੂ ਕਰ ਲਾਂਗੇ ਅਤੇ ਐਕਸਰੇ ਦੀ ਸੇਵਾਵਾਂ ਵੀ ਨਾਲ ਦੇ ਰਹੇ ਹਾਂ ਇਸ ਟਾਈਮ ਅਸੀਂ। ਅਤੇ ਬਾਕੀ ਪ੍ਰਧਾਨ ਜੀ ਦੇ ਨਾਲ ਅਤੇ ਚਹਿਲ ਜੀ ਦੇ ਸਹਿਯੋਗ ਦੇ ਨਾਲ ਇਹ ਖੁੱਲ੍ਹਿਆ ਸੀ। ਬਾਕੀ ਸ਼ਹਿਰ ਵਾਸੀਆਂ ਦਾ ਸਹਿਯੋਗ ਆ ਅਤੇ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਬਸ ਇਹੀ ਅਪੀਲ ਹੈ ਕਿ ਅਸੀਂ ਤੁਹਾਡੇ ਸ਼ਹਿਰ 'ਚ ਆਏ ਹਾਂ ਤਾਂ ਸਾਡਾ ਪੂਰਾ ਸਾਥ ਦੇਣ ਅਤੇ ਸਾਡੇ ਵੱਲੋਂ ਜੋ ਵੀ ਜ- ਜਿੰਨਾ ਵੀ ਬਣਦਾ ਸੇਵਾਵਾਂ ਜਿਹੜੀ ਬੰਨੇ ਦਿੱਤੀਆਂ ਜਾਣਗੀਆਂ। ਬਾਕੀ ਜਿਹੜੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਆ, ਉਹ ਤੁਹਾਨੂੰ ਦੱਸਿਆ ਜਾਵੇਗਾ।
ਦੇਖੋ ਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਆ ਸਾਡੇ ਵੀਰ ਜੀ ਦਾ, ਜਿਨ੍ਹਾਂ ਨੇ ਸਾਡੇ ਕਹਿਣ ਤੇ ਧੂਰੀ ਸਕੈਨ ਸੈਂਟਰ ਖੋਲ੍ਹਿਆ। ਇੱਥੇ ਲੋਕਾਂ ਨੂੰ ਪਿਛਲੇ ਬਹੁਤ ਲੰਮੇ ਸਮੇਂ ਤੋਂ ਇੰਨੀਆਂ ਮੁਸ਼ਕਲਾਂ ਆਉਂਦੀਆਂ ਸੀ, ਯਾਨੀ ਕਿ ਅਲਟਰਾਸਾਊਂਡ ਕਰਾਉਣ ਲਈ ਕਮ ਸੇ ਕਮ ਪੰਦਰਾਂ ਵੀਹ ਕਿਲੋਮੀਟਰ ਦੂਰ ਜਾਣਾ ਪੈਂਦਾ ਸੀ। ਗਰੀਬ ਲੋਕ ਇੰਨੇ ਨੇ ਜਿਨ੍ਹਾਂ ਨੂੰ ਜਾਣ ਦੇ ਵਾਸਤੇ ਵੀ ਤਿੰਨ ਤਿੰਨ ਘੰਟੇ ਪੂਰਾ ਦਿਹਾੜੀ ਛੱਡਣੀ ਪੈਂਦੀ ਸੀ। ਅਸੀਂ ਇਹਨਾਂ ਦੇ ਇੰਨੇ ਧੰਨਵਾਦੀ ਹਾਂ ਵੀ ਇਹਨਾਂ ਨੇ ਸਾਡੇ ਕਹਿਣ ਤੇ ਧੂਰੀ ਇੱਕ ਸਕੈਨਿੰਗ ਸੈਂਟਰ ਖੋਲ੍ਹਿਆ। ਅਤੇ ਇਹਦੇ 'ਚ ਇੱਕ ਹੋਰ ਬਹੁਤ ਵੱਡੀ ਗੱਲ ਹੈ, ਇਹ ਸਿਵਲ ਹਸਪਤਾਲ ਦੇ ਸਾਹਮਣੇ ਹੈ। ਇੱਕ ਹੋਰ ਇਹ ਹੈ ਵੀ ਇਹ ਜਿੱਥੇ ਕੋਈ ਗਰੀਬ ਹੈ, ਕੋਈ ਇਹੋ ਜਿਹਾ ਪੇਸ਼ੈਂਟ ਹੈ ਜਿਹੜਾ ਪੂਰੇ ਪੈਸੇ ਨਹੀਂ ਦੇ ਸਕਦਾ, ਅਸੀਂ ਉਹਨੂੰ ਪੂਰੀ ਫੁੱਲ ਸਹੂਲਤ ਦੇਵਾਂਗੇ, ਉਹਨੂੰ ਫੁੱਲ ਕੰਸੈਸ਼ਨ ਕਰਾ ਕੇ ਅਲਟਰਾਸਾਊਂਡ ਕਰਾਵਾਂਗੇ।
ਕੀ ਅਪੀਲ ਕਰੋਗੇ ਸ਼ਹਿਰ ਵਾਸੀਆਂ ਨੂੰ?
ਅਪੀਲ ਇਹੀ ਹੈ ਜੀ ਵੀ ਹੁਣ ਬਾਹਰ ਜਾਣ ਨਾਲੋਂ ਨੇੜੇ ਆਪਣਾ ਸੈਂਟਰ ਖੋਲ੍ਹਿਆ, ਸਾਰੇ ਆਪਣੇ ਸ਼ਹਿਰ ਦੇ ਵਾਸੀਆਂ ਨੂੰ ਇਹੀ ਹੈ ਵੀ ਭਾਈ ਇਹਨਾਂ ਦਾ ਸਾਥ ਦਿਓ।
ਸਭ ਤੋਂ ਪਹਿਲਾਂ ਮੈਂ ਡਾਕਟਰ ਸਾਹਿਬ ਨੂੰ ਇਸ ਗੱਲ ਦੀ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਪਿਛਲੇ ਖਾਸੇ ਲੰਬੇ ਸਮੇਂ ਤੋਂ ਜਿਹੜੇ ਸਾਡੇ ਧੂਰੀ ਦੇ ਵਿੱਚ ਸਕੈਨ ਸੈਂਟਰ ਦੀ ਬਹੁਤ ਵੱਡੀ ਘਾਟ ਸੀ। ਇੱਕ ਪਾਸੇ ਬੰਦਾ ਜ਼ਿੰਦਗੀ ਔਰ ਮੌਤ ਦੇ ਵਿੱਚ ਜੂਝ ਰਿਹਾ ਸੀ, ਦੂਸਰੇ ਪਾਸੇ ਜਿਹੜੇ ਡਾਕਟਰ ਸਾਹਿਬਾਨ ਸੀ, ਉਰੇ ਸਕੈਨ ਸੈਂਟਰ ਨਾ ਹੋਣ ਕਰਕੇ ਉਹਨਾਂ ਨੂੰ ਅਲਟਰਾਸਾਊਂਡ ਸੰਗਰੂਰ ਜਾ ਕੇ ਵਿਖੇ ਕਰਾਉਣਾ ਪੈਂਦਾ ਸੀ, ਜਿੱਥੇ ਸਮੇਂ ਦੀ ਬਰਬਾਦੀ ਸੀ। ਉੱਥੇ ਘਰ ਦੇ ਪਰਿਵਾਰਾਂ ਨੂੰ ਇਸ ਚੀਜ਼ ਗੱਲ ਦੀ ਚਿੰਤਾ ਰਹਿੰਦੀ ਸੀ ਕਿ ਜਿਹੜਾ ਉਹ ਸਮਾਂ ਜਿੱਥੇ ਡਾਕਟਰੀ ਮੈਡੀਸਨ ਦੇ ਇਲਾਜ ਦੇ ਵਿੱਚ ਉਸ ਦੇ ਉੱਤੇ ਲਾਉਣਾ ਸੀ, ਉਹ ਸਮਾਂ ਬਰਬਾਦ ਹੁੰਦਾ ਸੀ। ਅੱਜ ਸਾਡੇ ਧੂਰੀ ਸ਼ਹਿਰ ਦੇ ਵਿੱਚ ਇਹ ਸਕੈਨ ਸੈਂਟਰ ਖੁੱਲ੍ਹਿਆ ਔਰ ਮੈਨੂੰ ਪੂਰਨ ਆਸ ਹੈ ਕਿ ਜਿਹੜੇ ਸਾਡੇ ਲੋਕ ਮਰੀਜ਼, ਜਿਨ੍ਹਾਂ ਦਾ ਕੋਈ ਇਲਾਜ ਕਰਾਉਣ ਦੇ ਲਈ ਪਹਿਲਾਂ ਸਕੈਨ ਸੈਂਟਰ ਮਿਲੇ ਸੰਗਰੂਰ ਜਾਂ ਕਿਤੇ ਬਾਹਰ ਜਾਣਾ ਪੈਂਦਾ ਸੀ, ਅੱਜ ਉਹਨਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ, ਧੂਰੀ ਸ਼ਹਿਰ ਦੇ ਵਿੱਚ ਖੁੱਲ੍ਹ ਗਿਆ, ਇੱਕ ਬਹੁਤ ਵੱਡੀ ਸਹੂਲਤ ਹੈ।